ਗਜਰੇਲਾ ਤੈਨੂੰ ਦੱਸਦੀ ਹਾਂ।
ਗਜਰੇਲਾ ਬਣਾਉਣਾ ਹੈ ਅੱਜ।
ਭੂਆ ਦੇ ਜਾਣਦਿਆਂ ਨੇ ਕੋਈ ਕੰਮ ਸਿਖਾਲਿਆ ਨਹੀਂ ਤਾਂ ਤੇਰੀ ਦਾਦੀ ਨੂੰ ਭਾਂਡੇ ਮਾਂਜਣ ਦਾ ਕੋਰਸ ਕਰਾਇਆ।
ਫੇਰ ਦਾਦੀ ਤੇ ਗੱਲ ਦੇਖ ਲੈ, ਪੰਗੇ ਪੰਗੇ ਆਪ ਲੈਣੀ ਤੂੰ ਹੁਣ, ਦੇਖ ਲੈ।
ਜੇ ਮੈਂ ਹੋਰ ਹੁਣ ਦੇਖ ਲੈ ਲੂਣ ਇਹਦਾ।
ਲੂਣ?
ਹੂੰ।
ਇਹ ਲੂਣ ਵਾਲਾ ਤਾਂ ਨਹੀਂ ਬਣਾਤਾ ਸੱਚੀ ਕਿਤੇ ਭੂਆ?
ਹੈਂ?
ਸੱਚੀ ਤਾਂ ਨਹੀਂ ਲੂਣ ਵਾਲਾ ਬਣਾਤਾ?
ਬਣਾਤਾ।
ਕਹਦੇ ਸਾਰਿਆਂ ਨੂੰ।
ਜਿੰਦੇ ਨੇ ਆਉਣਾ ਸਵੇਰ ਨੂੰ ਆ ਜਾਓ।
ਫੇਰ ਨਾ ਗਿਆ ਤੂੰ ਕਹ ਸਾਰਾ ਖਾ ਲੈਣਾ ਮੈਂ।
ਮੇਰੇ ਅੱਗ ਲੱਗੀ ਡੈਣਿਆ ਮੈਂ।
ਆ ਮੈਂ ਬਣਾਇਆ ਸਾਰਾ ਇਕੱਲੇ ਨੇ, ਮੈਂ ਬਣਾਇਆ ਨਾ ਭੂਆ? ਭੂਆ
ਸਭ ਕੁਝ ਨਹੀਂ ਕੀਤਾ।
ਕੀ ਆ ਭੂਆ ਬਣਾਉਣ ਲੱਗੀ ਅੱਜ?
ਗਜਰੇਲਾ ਤੈਨੂੰ ਦੱਸਦੀ ਹਾਂ।
ਗਜਰੇਲਾ ਬਣਾਉਣਾ ਹੈ ਅੱਜ। ਕਿੱਦਾਂ ਬਣਦਾ ਹੁੰਦਾ ਇਹ? ਅੰਮਾ ਕੀ ਬਣਾਉਣਾ
ਇਹ ਹੈਂ?
ਹੈ?
ਇਹਨੂੰ ਪਹਿਲਾਂ ਗਾਜਰਾਂ ਜਰੀ ਕੁ ਭੁੰਨ ਲੈਣਾ ਹੈ, ਫਿਰ ਕੱਢ ਲੈਣੀਆਂ, ਫਿਰ ਖੋਆ ਮਾਰ ਲੈਣਾ ਹੈ, ਫਿਰ ਰਲਾ ਕੇ ਤਾਂ ਗਜਰੇਲਾ ਬਣ ਜਾਣਾ।
ਹੂੰ। ਹੋਰ ਕੀ ਪਾਣਾ ਵਿੱਚ?
ਜੋ ਮਰਜ਼ੀ ਪਾ ਲਵੋ। ਖੋਆ ਮਾਰਨ ਲੱਗੀ ਆ ਬੁੜੀ ਨਾਲ ਆ ਦੇ ਦੇ ਜ਼ਮੀਨ ਨਾਲ ਗ- ਪੈਰ ਲੱਗਦਾ ਨਹੀਂ ਵਿਚਾਰੀ ਦਾ ਅੱਜ।
ਕਿਹਦਾ ਕਿਹਦਾ?
ਇਹਦਾ, ਬੁੜੀ ਤੇਰੀ ਦਾ।
ਉਹ ਕਾਹਦੇ?
ਕੰਮ ਪਤਾ ਕਿੰਨਾ?
ਮਾਤਾ ਨੂੰ ਮੇਰੀ ਨੂੰ?
ਹੂੰ। ਉੱਪਰ ਸਫਾਈ ਕਰਦੇ ਆ, ਨਾਲ ਸੱਜਣੀ ਲਾਈ ਹੋਆ।
ਆ ਸਾਰੇ ਕਹਿੰਦੇ ਨੇ ਤੇ ਭੂਆ ਕੰਮ ਕਰਦੀ ਆ ਸਾਰਾ ਘਰ ਦਾ।
ਕਿਹੜਾ? ਭੂਆ ਤਾਂ ਕਰਦੀ ਨਹੀਂ।
ਹਾਂ,
ਹੂੰ।
ਉਹ ਕਿੰਨਾ ਟਾਈਮ ਹਿਲਾਣਾ ਹੁਣ ਇਹਨੂੰ?
ਉੱਤੇ ਪਾ ਕੇ ਰੱਖਿਆ ਨਾ। ਅਜੇ ਟਾਈਮ ਬਹੁਤ ਲੱਗਣਾ। ਉਹ ਮੁੰਡਿਆ ਉੱਤੇ ਉੱਪਰ ਰੱਖਿਆ ਹੁੰਦੀ
ਹਾਂ
ਹੈਂ ਭੂਆ, ਮਿੱਠਾ ਛੇਤੀ ਨੀ ਪਾ ਹੋ ਗਿਆ?
ਹਾਂ ਹਾਂ ਉੱਪਰੇ ਰੱਖ ਦੋ।
ਹੈਂ?
ਪਾ ਦੇਵਾਂ ਹੋਰ ਥੋੜਾ ਜਿਹਾ ਨਾ?
ਪਾ ਦੇ, ਪਾ ਦੇ।
ਕਿੰਨੇ ਟਾਈਮ ਬਾਅਦ ਪਾਣਾ ਹੁੰਦਾ ਭੂਆ ਮਿੱਠਾ? ਹੈਂ?
ਹਾਂ ਹਾਂ।
ਕਿੰਨੇ ਟਾਈਮ ਬਾਅਦ ਮਿੱਠਾ ਪਾਣਾ ਹੁੰਦਾ?
ਮਿੱਠਾ ਜਦ ਮਰਜ਼ੀ ਪਾ ਦੋ।
ਆਪਣੀ ਮਰਜ਼ੀ ਹੈ ਨਾ।
ਆਹੋ।
ਯਾਰ ਭੂਆ ਨੂੰ ਬਿਠਾਇਆ ਆ। ਭੂਆ ਤੈਨੂੰ ਬਿਠਾਇਆ, ਬੇਲੀ ਘੁੰਮੀ ਜਾਂਦੀ ਆ।
ਹਾਂ। ਇਦਾਂ ਹੀ ਆ ਬੇਲੀ ਸਾਂ ਦੀਦੀ ਆ।
ਮੈਂ ਤਾਂ ਕਹਿੰਦੀ ਕੱਪੜੇ ਧੋਣੇ।
ਕੰਮ ਕਰਦੀ ਕਿ ਨਹੀਂ ਭੂਆ ਇਹ?
ਇਹਦੇ ਥਾਂ ਵਿਹਲਾ ਤੂੰ ਘੁੰਮੇ ਨਾ ਤਾਂ ਪਤਾ ਜਾਏ ਲੱਗ।
ਕੁਛ ਨਹੀਂ ਕਰਦੀ ਕਿ ਉੱਦੇ ਤੋਂ ਸਾਈਡ ਲੈਂਦੀ ਰਹਿੰਦੀ ਮੇਰੀ ਮੰਮੀ ਦੀ। ਹੈਂ?
ਆਹੋ।
ਰੋਟੀ ਤੂੰ ਬਣਾਉਂਦੀ ਹੁੰਨੀ ਆ, ਆ ਵੀ ਹੁਣ ਤੂੰ ਕਰਨ ਲੱਗੀ ਹੋ ਆ। ਮਾਤਾ ਮੇਰੀ ਕੀ ਕਰਦੀ ਆ? ਹੈਂ?
ਮੈਂ ਕਿਆ ਕਰਦੀ, ਦੋ ਰੋਟੀਆਂ ਪਕਾ ਕੇ ਬਹਿ ਜਾਂਦੀ ਹਾਂ।
ਹਾਂ।
ਇੱਕ ਇੱਕ ਦੋ ਰੋਟੀਆਂ ਖਾਈ ਫੇਰ
ਮੈਂ ਡੱਬੇ ਛੋਟੇ ਜਿਹੇ ਪਾ ਕੇ ਉੱਥੇ ਰੱਖਿਆ ਵਾ।
ਠੀਕ ਆ।
ਹੈਂ?
ਓਕੇ।
ਉੱਪਰ।
ਓਕੇ ਓਕੇ।
ਆਹੋ, ਓਕੇ, ਫਿਰ ਪੀ ਲਈ।
ਠੀਕ ਆ।
ਡੱਬੇ ਮਗਰ।
ਲਿਆ ਭੂਆ, ਮੈਂ ਹਿਲਾਣਾ। ਏਦਾਂ ਹਿਲਾਣਾ?
ਇੱਧਰੋਂ ਆ ਲਾ।
ਏਦਾਂ?
ਆਹੋ, ਏਦਾਂ।
ਆਉਂਦਾ ਤਾਂ ਸਾਰਾ ਹੀ ਆ ਮੈਨੂੰ ਕੰਮ। ਸਹੀ ਹਿਲਾਣਾ ਮੈਂ? ਹੈਂ?
ਹਾਂ ਹਾਂ।
ਸਹੀ ਆ?
ਆਹੋ।
ਦੁੱਧ ਕਦੋਂ ਪਾਉਣਾ ਹੁਣ ਇਹ ਚ?
ਦੁੱਧ ਨਹੀਂ ਪਾਉਣਾ।
ਕਾਹਦੇ?
ਇਹ 'ਚ ਖੋਆ ਮਾਰ ਕੇ ਪਾਉਣਾ।
ਖੋਆ ਕਿੱਥੇ ਆ?
ਖੋਆ ਮਾਰਾਂਗੇ।
ਕੱਲ ਨੂੰ?
ਅੱਜ ਹੀ।
ਅੱਜੇ ਬਣਾਉਣਾ ਹੈ ਸਾਰਾ ਹੀ।
ਹਾਂ।
ਚੱਲ ਫੇਰ ਅੱਜ ਨਾਲ ਹੀ ਆ ਮੈਂ ਤੇਰੇ ਭੂਆ। ਉਹ ਮੇਰੀ ਮਾਂ ਨੂੰ ਵੀ ਮਾੜਾ ਮੋਟਾ ਲਾ ਲੈਣਾ ਸੀ ਨਾਲ, ਉਹਨੂੰ ਵੀ ਹੱਥ ਲਾ ਲਵੇ ਮਾੜਾ ਜਿਹਾ।
ਉਹ ਮਾਂ ਕੱਪੜੇ ਧੋਂਦੀ ਆ ਉੱਧਰ।
ਹੁਣ ਸਵੇਰ ਦੀ ਦੇ ਲੈ ਕੱਪੜੇ ਧੋਤੇ ਹੋਣੇ ਨਾ ਬਸ, ਹੋਰ ਕੁਝ ਨਹੀਂ ਕੀਤਾ ਹੋਣਾ ਉਹਨੇ।
ਸਵੇਰ ਦੀ ਨਾ।
ਹਾਂ।
ਕਾਹਨੂੰ ਮੇਰੇ ਤੇ ਕੁਛ ਕਹਾਉਂਦੇ ਆ?
ਯਾਰ ਮੈਂ ਵਿਹਲੀ ਰਹਿੰਦੀ ਆ, ਕੰਮ ਤਾਂ ਇਕੱਲੀ ਤੂੰ ਕਰਦੀ ਆ। ਸਾਰ ਕ- ਸਾਰੇ ਇੱਦਾਂ ਹੀ ਕਹਿੰਦੇ ਆ ਵੀ ਵਿਹਲੀ ਸਾਰੇ, ਭੂਆ ਇਕੱਲੀ ਕੰਮ ਕਰਦੀ ਆ।
ਮੈਂ ਵਿਹਲੀ ਰਹਿੰਦੀ ਆ। ਆਹੋ।
ਉਹ ਕਿੰਨਾ ਟਾਈਮ ਇਹਨੂੰ ਦੂਜਾ ਕਰਨਾ ਹੁੰਦਾ ਇਦਾਂ?
ਹੈਂ?
ਕਿੰਨਾ ਟਾਈਮ ਦੂਜਾ ਕਰਨਾ ਹੁੰਦਾ, ਹਿਲਾਉਣਾ ਹੁੰਦਾ ਇਹਨੂੰ ਇਦਾਂ?
ਅਜੇ ਹੋਰ ਥੋੜਾ ਚਿਰ ਰਹਾ ਹੋਣਾ।
ਹੂੰ। ਫੇਰ ਤਾਂ ਜਾਨੂੰ ਦੂਜਾ ਹੋ ਜਾਣਾ ਆ।
ਲਹਾ ਦੇ ਲਾ, ਥੱਲੇ ਲੱਗ ਜਾਊਗਾ।
ਭੂਆ।
ਹੈਂ?
ਫੇਰ ਜਾਨੂੰ ਪਿਆ ਰਹਿਣਾ, ਖੋਆ ਕਦੋਂ ਮਾਰਨਾ ਆ?
ਬਸ ਹੁਣ ਇਹ ਕੱਢ ਲੈਣਾ।
ਹਾਂ।
ਫੇਰ ਖੋਆ ਰੱਖ ਦੇਣਾ, ਦੁੱਧ ਰੱਖ ਦੇਣਾ ਉੱਪਰ।
ਅੱਛਾ। ਕੰਮ ਤਾਂ ਆਂਦਾ ਭੂਆ ਮੈਨੂੰ ਸਾਰਾ।
ਹੈਂ?
ਕੰਮ ਤਾਂ ਮੈਨੂੰ ਸਾਰਾ ਹੀ ਆਂਦਾ ਆ।
ਹੂੰ, ਫੇਰ?
ਕਰਦਾ ਹੀ ਆ ਹੁਣ ਮੈਂ।
ਇੱਕ ਦਿਨ ਤਾਏ ਨਾਲ ਜਾ ਕੇ ਦੇਖੀ।
ਹਾਂ, ਤਾਏ ਨਾਲ ਜਾਇਆ ਕਰਨਾ ਹੁਣ ਮੈਂ।
ਤਾਏ ਨਾਲ ਇੱਕ ਦਿਨ ਗਿਆ, ਦੂਜੇ ਦਿਨ ਹੱਥ ਜੋੜ ਤਕਾਲਾ ਸਵੇਰ ਨੂੰ ਜਾ ਕੇ ਤਕਾਲਾ ਨੂੰ ਹੱਥ ਜੋੜਦਾ ਨਹੀਂ ਮੋਹਰੇ।
ਹੁੰਦਾ ਮਾੜੇ ਜਿਹੇ ਘੁੱਟ ਭਰ ਕੇ ਵੇਖ, ਮਿੱਠਾ ਹੈਗਾ ਜਾਂ ਨਹੀਂ, ਹੋਰ ਪਾ ਕੇ।
ਕੀ ਆ ਇਹ?
ਆਹ, ਗਰਮ ਆ।
ਇੱਥੇ ਫੜਾ ਦੇ, ਕੋਈ ਨਹੀਂ ਉੱਪਰੋਂ।
ਗਰਮ ਆ ਤਾਂ ਘੁੱਟ, ਮੇਰਾ ਮੂੰਹ ਆ ਦੇ ਲੈ, ਏਦਾਂ ਜਾ ਗਿਆ ਸਾਰਾ।
ਠੀਕ ਆ।
ਹੈਂ?
ਠੀਕ ਆ।
ਮਿੱਠਾ ਠੀਕ ਆ? ਰੱਖਿਆ ਮੈਂ ਏਦਾਂ।
ਹਾਂ, ਮਿੱਠਾ ਠੀਕ। ਫੇਰ ਜਾਨੂੰ ਠੰਡਾ ਹੋ ਜਾਣਾ ਅੰਮਾ।
ਇਹ ਹੁਣ ਕਿਹੜਾ ਅੱਗ ਵਾਸਤੇ ਚੁੱਲ੍ਹੇ ਤੇ।
ਏਦਾਂ ਹੀ ਦੇ ਦੇ, ਮੈਂ ਹੁਣੇ ਹੀ ਪੀ ਲੈਣਾ।
ਤਾਂ ਪੀ ਲੈ ਸਮਾਂ ਚੰਗਾ ਹੈ, ਜੇ ਹੁਣ ਤੂੰ ਪੀ ਲਈ, ਇੱਕ ਅੱਧੀ ਰੋਟੀ ਖਾ ਲਈ, ਫਿਰ ਬਾਅਦ ਚ ਇੱਦਾਂ ਕਰ ਲਈ।
ਹੂੰ, ਰੋਟੀ ਇੱਕੋ ਹੀ ਖਾਣੀ ਅੱਜ।
ਠੀਕ ਆ, ਚੱਲ ਬਸ ਫਿਰ। ਮੈਂ ਫੜ ਫਿਰ ਮੈਂ ਇਹ ਚੱਲੀ ਆ ਮਾੜੇ ਜਿਹੇ ਪਾਣੀ ਰੱਖ ਕੇ ਫਿਰ ਮੈਂ ਪੈਣਾ ਹੈ।
ਗਾਣਾ ਸੁਣਾ ਕੇ ਜਾ।
ਹੈਂ?
ਗਜਰੇਲੇ ਤੇ ਗਾਣਾ ਸੁਣਾ ਦੇ ਕੋਈ।
ਕੀ?
ਗਾਣਾ ਸੁਣਾ ਦੇ ਕੋਈ।
ਮੈਂ ਕੁਛ ਨਹੀਂ ਸੁਣਾਉਣਾ, ਮੇਰੀ ਸਿਹਤ, ਮੈਂ ਪੈਣਾ ਬਸ ਪਾਣੀ ਦੀ।
ਇਹ ਗਾਣਾ ਤਾਂ ਸੁਣਾ ਦੇ ਇੱਕ।
ਨਹੀਂ, ਮੈਂ ਨਹੀਂ ਕੁਛ ਵੀ ਸੁਣਾਉਣਾ।
ਇਹ ਇਹ ਵਾਲਾ ਸੁਣਾ ਦੇ, ਗਜਰੇਲੇ ਨੂੰ ਮੈਂ ਲਾਵਾਂ ਤੁੜਕਾ।
ਨਾ ਛੇਤੇ, ਮੈਂ ਇੱਥੇ ਰੱਖ ਇੱਥੇ ਰੱਖ ਦੇਣਾ, ਫਿਰ ਭਾਂਡੇ ਸਵੇਰ ਨੂੰ ਮਾਂਜ ਲਾਂਗੇ।
ਥੱਲੇ ਰੱਖ ਦੇ ਪੈ ਜਾ ਹੁਣ ਜਾ ਕੇ ਅੰਮਾ।
ਬਸ ਪੈਣਾ ਹੀ ਆ ਹੁਣ, ਦੋਰੀਆਂ ਧੋਣੀਆਂ ਬਸ।
ਹੋਰ ਹੋਰ ਹੁਣ ਨਹੀਂ ਕੁਛ ਕਰਨਾ ਤੂੰ, ਆਪੇ ਮੈਂ ਕੰਮ ਕਰ ਲੈਣਾ ਇੱਧਰ। ਸਾਰੇ ਪੈ ਜਾਓ ਤੁਸੀਂ ਜਾ ਕੇ ਹੁਣ। ਹੱਸਦੀ ਕਾਹਦੇ ਆ? ਹੈਂ, ਹੱਸਦੀ ਕਾਹਦੇ ਆ?
ਹਾਂ। ਚੱਲ ਜਾਵਾਂ ਮੈਂ ਵੀ।
ਹੋਰ ਹੋਰ ਸਾਰੇ ਹੀ ਸਾਰੇ ਹੀ ਕੱਲੇ ਨਹੀਂ ਬਣਾ ਦੇਣਾ ਇਹ ਤਾਂ ਮੈਂ।
ਹਾਂ।
ਦੱਸ ਤੂੰ ਆਇਆ ਤਾਂ ਹੁਣੇ ਆਇਆ ਹੋਏਗਾ।
ਮੈਂ ਨਹੀਂ ਨਹੀਂ ਹੋ ਗਿਆ ਅੱਧਾ ਘੰਟਾ ਮੈਨੂੰ, ਅੱਧਾ ਘੰਟਾ ਹੋ ਗਿਆ।
ਹੈਂ? ਇੱਥੇ ਤਾਂ ਦੇਖਿਆ ਨੀ ਮੈਂ, ਤੂੰ ਆਂਦਾ ਫਿਰ ਉੱਪਰ ਚੜ ਗਿਆ ਹੋਊਗਾ।
ਉੱਪਰੋਂ ਆਇਆ ਮੈਂ। ਕੋਈ ਪਤਾ ਕਿੱਦਾਂ ਲੱਗਦਾ ਕਦੋਂ ਬਣ ਗਿਆ ਇਹ? ਕਿੱਦਾਂ
ਬਸ ਬਣ ਗਿਆ, ਮੈਂ ਲਾਉਣ ਲੱਗੀ ਹਾਂ ਤਾਂ।
ਪਤਾ ਕਿੱਦਾਂ ਲੱਗਦਾ ਆ? ਹੈਂ,
ਆ ਹੁਣ ਰਿੱਝ ਰਿੱਝ ਵੀ ਤਾਂ ਬਾਅਦ ਠੀਕ ਹੈ, ਬਣ ਗਿਆ।
ਜੋ ਰਿੱਝ ਗਿਆ ਤਾਂ ਬਣ ਗਿਆ। ਹੈ
ਹਾਂ, ਜੇ ਰਿੱਝ ਗਈਆਂ ਗਾਜਰਾਂ ਹੁਣ ਬੜ ਸੋਹਣੀਆਂ ਹੋ ਗਈਆਂ।
ਸਹੀ ਆ। ਆਂਦਾ ਨਾ ਮਤਲਬ ਮੈਨੂੰ ਆਂਦਾ ਆ, ਮਤਲਬ ਮੈਨੂੰ ਕਿੰਨਾ ਕੁ ਟਾਈਮ ਰੱਖਣਾ ਹੁੰਦਾ ਭੂਆ ਇਹਨੂੰ ਅੱਗ ਤੇ?
ਹੈਂ? ਹੈਂ?
ਕਿੰਨਾ ਕੁ ਟਾਈਮ ਰੱਖਣਾ ਅੱਗ ਤੇ ਇਦਾਂ ਹਿਲਾਣਾ?
ਲੈ, ਕਾਦੀ ਲਹਾਉਂਦੀਆਂ ਬੈਠੀ।
ਹੁਣ ਤਾਂ ਲਹਾਣ ਲੱਗੀ, ਦਸ ਮਿੰਟ ਹੋਏ ਆ।
ਇਦਾਂ ਹੀ ਆ।
ਦਸ ਮਿੰਟ ਤਾਂ ਮੈਂ ਲਹਾਤਾ ਉਹਨਾਂ ਨੂੰ ਮੈਨੂੰ ਲੱਗਦਾ, ਹਨਾ? ਦਸ ਮਿੰਟ ਤਾਂ ਮੈਨੂੰ ਹੋ ਗਏ ਨਾ ਭੂਆ ਬੈਠੇ ਨੂੰ।
ਆਹੋ।
ਗਾਣਾ ਸੁਣਾ ਦੇ ਗਜਰੇਲੇ ਤੇ ਕੋਈ। ਹੈਂ, ਗਜਰੇਲੇ ਤੇ ਗਾਣਾ ਸੁਣਾ ਦੇ ਕੋਈ।
ਹਾਂ। ਬਸ ਹੁਣ ਬਣ ਗਿਆ, ਹੁਣ ਦਵਾ ਕੱਪ ਵਿੱਚ ਪਾ ਦੇਣਾ।
ਉਹ ਨਹੀਂ, ਮੈਂ ਕਹਿੰਦਾ ਗਜਰੇਲੇ ਤੇ ਗਾਣਾ ਸੁਣਾ ਦੇ ਕੋਈ।
ਹੈਂ?
ਗਜਰੇਲੇ ਤੇ ਗਾਣਾ ਸੁਣਾ ਦੇ ਕੋਈ।
ਮੈਨੂੰ ਨਹੀਂ ਆਉਂਦਾ।
ਸੁਣਾ ਦੇ। ਆਉਂਦਾ ਤਾਂ ਤੈਨੂੰ ਹੋਣਾ ਕੋਈ, ਆਉਂਦਾ ਹੋਣਾ, ਪੱਕੀ ਗੱਲ ਆ।
ਹਾਂ ਮੈਂ ਹੂੰ। ਨਹੀਂ ਸਰ, ਨਹੀਂ ਆਉਂਦਾ।
ਕਾਤੇ ਆਉਂਦਾ ਫਿਰ ਤੈਨੂੰ? ਮੇਰੇ ਤੇ ਆਉਂਦਾ?
ਹਾਂ।
ਮੇਰੇ ਤੇ ਸੁਣਾ ਦੇ ਕੋਈ। ਜਿਹਨੇ ਜਿਹੜੀ ਮੇਰੀ ਘਰ ਵਾਲੀ ਹੋਣੀ ਆ, ਉਹਨੂੰ ਪੂਰੀ ਸੌਖ ਹੋਣੀ ਆ।
ਹਾਂ। ਹਾਂ ਹਾਂ।
ਉਹਨੂੰ ਕੁਕਿੰਗ, ਉਹਨੂੰ ਖਾਣਾ ਬਣਾਉਣਾ ਆਉਂਦਾ ਆ।
ਆਹੋ। ਹਾਂ।
ਹੋਣੀ ਆ ਨਾ?
ਆਹੋ।
ਇਹ ਤਾਂ ਤੈਨੂੰ ਹੁਣ ਸੌਖ ਆ ਮੇਰੀ, ਹੈ ਕਿ ਨਹੀਂ?
ਆਹੋ। ਕੜਛੀ ਫੇਰਨੀ ਆਉਂਦੀ ਤੈਨੂੰ।
<laughs>
ਵੀ ਨਹੀਂ ਰੱਖਿਆ ਮੈਂ।
ਅੰਮਾ ਦੁੱਧ ਲਿਆ ਕੇ ਦੇ। ਚਾਚੀ ਕਿੱਦਾਂ? ਲੈ ਚਾਚੀ ਪਹੁੰਚ ਗਈ ਆ ਹੁਣ। ਗਜਰੇਲਾ ਬਣੂਗਾ ਹੁਣ। ਆਉਂਦਾ ਹੈਗਾ ਬਣਾਉਣਾ? ਭੂਆ ਨੂੰ ਹੀ ਆਉਂਦਾ ਨਾ ਘਰ ਚੋਂ ਕੱਲੀ ਨੂੰ। ਲਓ ਵੀ ਦੁੱਧ ਬਾਲਣ ਲੱਗੇ ਆ ਹੁਣ। ਭੂਆ ਕਿੰਨਾ ਦੁੱਧ ਪਾਇਆ ਹੁਣ? ਭੂਆ ਕਿੰਨਾ ਦੁੱਧ ਪਾਇਆ ਹੁਣ ਵਿੱਚ?
ਹਾਂ, ਮੈਨੂੰ ਨਹੀਂ ਪਤਾ, ਤੇਰੀ ਮੰਮੀ ਨੂੰ ਪਤਾ ਹੈ ਜਿਹਨੂੰ ਪਾਇਆ।
ਸਹੀ ਸਹੀ ਜਵਾਬ ਤਾਂ ਦੇਣਾ ਨਹੀਂ ਭੂਆ ਨੇ ਕੋਈ ਕਦੇ ਵੀ।
ਮੈਨੂੰ ਨਹੀਂ ਪਤਾ ਹੈਗਾ ਕਿੰਨਾ ਪਾਇਆ ਹੈ।
ਫਿਰ ਹੁਣ ਤੂੰ ਕਿਹੜੇ ਹਿਸਾਬ ਨਾਲ ਗਾਜਰਾਂ 'ਚ ਇਹਨੂੰ ਖੋਆ ਨੂੰ ਖੋਏ ਨੂੰ ਪਾਉਂਗੀ? ਇਦਾਂ ਹੁਣ ਤੈਨੂੰ ਕੀ ਪਤਾ ਲੱਗੂਗਾ? ਜੇ ਹੁਣ ਗਾਜਰਾਂ ਗਜ
ਉਹਦੇ ਵਿੱਚ ਭਾਵੇਂ ਕੁਆਂਟਲ ਕ- ਖੋਆ ਪਾ ਦੇ।
ਜੇ ਹੁਣ ਗ- ਜੇ ਹੁਣ ਗਾਜ ਮਤਲਬ ਗਜਰੇਲਾ ਘਟ ਗਿਆ, ਖੋਆ ਵੱਧ ਗਿਆ, ਫਿਰ ਉਹਦਾ ਗਜਰੇਲਾ ਕੀ ਰਹਿ ਗਿਆ? ਹੈਂ?
ਹਾਂ।
ਜੇ ਹੁਣ ਫੇਰ ਉਹ ਤਾਂ ਬਰਫੀ ਬਣ ਗਈ।
ਫੇਰ ਬਰਫੀ ਫੇਰ ਬਰਫੀ ਦੇ ਪੀਸ ਬਣਾ ਲਿਓ ਕੱਢ ਕੇ।
ਕਿੰਨਾ ਟਾਈਮ ਹਿਲਾਉਣਾ ਇਹਨੂੰ? ਦੂਜਾ ਕਰਨਾ ਪੈਣਾ ਭੂਆ?
ਹੈਂ?
ਕਿੰਨਾ ਟਾਈਮ ਹਿਲਾਉਣਾ ਪੈਣਾ ਇਹਨੂੰ ਹੁਣ?
ਮੈਂ ਇਹ ਜਦੋਂ ਕੱਢ ਜਾਊਗਾ।
ਕਿੰਨਾ ਕੁ ਟਾਈਮ ਲੱਗ ਜੂ ਇਹਨੂੰ?
ਜਿੰਨਾ ਚਿਰ ਮਰਜ਼ੀ ਲੱਗ ਜਾਏ।
ਘੰਟਾ ਤਾਂ ਲੱਗ ਜਾਣਾ ਨਾ। ਸੌਖਾ ਸੌਖਾ ਲੱਗ ਜਾਣਾ ਨਾ ਘੰਟਾ?
ਹੈਂ? ਜ਼ਿਆਦੇ ਲੱਗ ਜਾਣਾ।
ਜ਼ਿਆਦਾ ਲੱਗ ਜਾਣਾ ਨਾ ਫਿਰ।
ਘੰਟਾ ਸਵਾ ਘੰਟੇ ਲੱਗ ਜਾਣਾ।
ਇੱਥੇ ਹੀ ਆ ਚਾਚੀ ਤੂੰ ਹਨਾ?
ਮੈਂ ਚੱਲੀ ਭਰਾਵਾ।
ਜਾਣਾ ਹੀ ਨਹੀਂ ਦੇਣਾ ਜਦ ਤੱਕ ਬਣਦਾ ਨਹੀਂਗਾ।
ਲੈ, ਸਾਨੂੰ ਨੀਂਦ ਆਈ ਇਸ ਤੇ ਸਾਜਰੇ ਉੱਠ ਕੇ ਅੱਗੇ ਜਾਈਦਾ ਵਾ।
ਗਜਰੇਲਾ ਵੀ ਨਹੀਂ ਮਿਲਣਾ।
ਅਸੀਂ ਖਾਣਾ ਹੀ ਨਹੀਂ ਗਜਰੇਲਾ। ਝੁੰਡੇ ਤੇ ਲਿਆ ਕੇ ਖਾ ਲਵਾਂਗੇ।
ਉਹ ਮੈਂ ਤਾਂ ਉਹਨਾਂ ਨੂੰ ਕਹਿੰਦਾ ਸੌਂ ਜਾਓ ਜਾ ਕੇ, ਮੈਂ ਆਪੇ ਬਣਾ ਲੈਣਾ।
ਹੋਰ ਕੀ।
ਆਉਂਦਾ ਹੀ ਆ ਮੈਨੂੰ ਬਣਾਉਣਾ।
ਲੱਖੀ ਮੈਂ ਲਗਾਉਂਦਾ ਹੋਣਾ ਕਹਿੰਦਾ ਆ ਛੇਤੀ ਆ ਗਈ ਆ ਕਹਿੰਦਾ।
ਦਾਦੀ ਮਗਰ ਪਿਆ ਹੀ ਭਾਵੇਂ ਕੱਟਣਾ ਨਾ ਆਵੇ ਹੋਵੇ, ਗਜਰੇਲਾ ਬਣਾਉਣਾ ਆਉਂਦਾ ਇਹਨੂੰ।
ਕਹਿੰਦੀ ਦਾਦੀ ਵਾਂਗੂ ਚਾਹੇ ਪਿਆਜ਼ ਕੱਟਣਾ ਨਾ ਆਵੇ।
ਜਿੱਦਾਂ ਕਹਿੰਦੇ ਮੈਨੂੰ ਪਤਾ ਹੀ ਆ।
ਤੇ ਉਹਨੂੰ ਪੁੱਛ ਕੇ ਦੇਖ ਲੈ, ਫਿਰ ਦੇਖੀ ਕਿੱਦਾਂ ਜੰਗ ਬਚਾਉਂਦੀ ਫਿਰ।
ਹੁਣੇ ਦੇਖ ਲਾ, ਦਿਨ ਅਜੇ ਇੱਕ ਨਹੀਂ ਹੋਇਆ ਪੂਰਾ।
ਹਾਂ। ਆਹੋ।
ਇੰਡੀਆ ਪਾਕਿਸਤਾਨ,
ਇੱਥੇ ਹੱਥ ਜੋੜਨ ਲੱਗੀ ਸੀ, ਮੈਨੂੰ ਘਰੇ ਛੱਡਿਆ। ਦੇਖ ਲਾ ਫੇ ਹੁਣ।
ਇੰਡੀਆ ਪਾਕਿਸਤਾਨ ਹੋ ਜਾਣਾ।
ਇੰਡੀਆ ਪਾਕਿਸਤਾਨ ਹੁਣੇ ਹੋ ਜਾਣਾ।
ਆਹੋ।
ਹਾਂ ਤਾਂ ਇੱਥੇ ਘੁੰਮਦੀ ਦਾਦੀ, ਕਿਹੜਾ ਦੂਰ ਆ, ਮੈਂ ਦੱਸ ਦੇਣਾ ਹੁਣੇ। ਹਾਂ ਉਹਨਾਂ ਨੂੰ ਦੱਸ ਦਾ।
ਦੱਸ ਦੇ ਦੱਸ ਦੇ। ਤੇ ਪਤਾ ਨੀ ਕੀ ਕਹੀ ਜਾਂਦੀ ਹੈ।
ਰਹਿਣ ਦੇ, ਇੱਥੇ ਪ- ਖਲਾਰਾ ਪੈ ਜਾਣਾ।
ਕਹੀ ਜਾ ਤੇ
ਮੈਂ ਛੋਟੇ
ਆ ਆ ਪੀ ਲਿਆ, ਪੀ ਲਿਆ, ਥੋੜਾ ਜਿਹਾ ਰਹਿ ਗਿਆ।
ਤਾਂ ਪੀ ਲਾ ਫਿਰ, ਮੈਂ ਪੈਣਾ ਆ।
ਸੌਣਾ ਹੈ ਜਾ ਕੇ ਤੂੰ? ਸਹੀ ਗੱਲ, ਸਹੀ ਗੱਲ ਆ ਇਹ।
ਮੱਲਿਆ। ਆਹੋ, ਛੱਡਦੀਆਂ ਨੀ ਇਹ।
ਕਿੱਦਾਂ ਕਹਿੰਦੀ ਚਾਚੀ?
ਮੈਂ ਕਿਹਾ ਲక్ష్ਮੀ ਨੇ ਬਾਹਰਲਾ ਚੁੱਲ੍ਹਾ ਮੱਲਿਆ, ਮੰਮਾ ਨੇ ਅੰਦਰਲਾ ਮੱਲਿਆ ਏ।
ਸਹੀ ਗੱਲ, ਭੂਆ ਨੇ ਬਾਹਰਲਾ ਚੁੱਲ੍ਹਾ ਆ ਆ
ਹਾਂ।
ਮੈਂ ਛੋਟੇ ਖਾਣਾ।
ਦਾਦੀ ਨੇ ਅੰਦਰਲਾ ਮੱਲਿਆ, ਇਕੱਠੇ ਹੀ ਨਹੀਂ ਇੱਕ ਚੁੱਲ੍ਹੇ ਤੇ ਬਹਿ ਸਕਦੀਆਂ।
ਹਾਂ, ਲੜਦੀਆਂ ਬਹੁਤ।
ਆਪੇ ਅੰਦਰ ਰੱਖ ਰੋਟੀ ਹੈ, ਆਪੇ ਰੋਟੀ ਪਾ ਕੇ ਖਾ ਲਾ, ਮੈਂ ਚੱਲੀ।
ਹੁਣ ਤਾਂ ਗਜਰੇਲਾ ਖਾਣਾ, ਨਹੀਂ ਖਾਣੀ ਰੋਟੀ।
ਇਹਨਾਂ ਦੀ ਗੱਲਾਂ ਸੁਣਨੇ ਤੇ ਆਰਾਮ ਨਾਲ।
ਚੱਲ ਗੋਭੀ ਨੂੰ ਮੈਂ ਲਾਵਾਂ ਤੜਕਾ, ਚੱਲ।
ਆਪਣੀ ਦਾਦੀ ਨੂੰ ਕਹ ਗਾਣਾ ਸੁਣਾ ਦੇ।
ਕਹਿ ਦੇ ਕੋਲੇ ਹੀ ਆ, ਉੱਚੀ ਤੇ ਨਹੀਂ ਕਹਿ ਦੇ, ਉੱਚੀ ਕਹਿ ਤਾਂ ਹੈ।
ਮੈਂ ਵਾਸਤਾ ਰੱਬ ਦਾ। ਮੈਂ ਅੱਗੇ ਕੱਲ ਹੱਥ ਜੋੜ ਜੋੜ ਕੇ ਤੁਹਾਨੂੰ ਕਿਹਾ ਕਿ ਮੈਨੂੰ ਛੱਡਿਆ ਬੋਲਾ ਕੇ।
ਫੇ ਤੂੰ ਹਟਦੀ ਤਾਂ ਆਪ ਨਹੀਂ ਹੁਣ ਪੰਗੇ ਲੈਣੋਂ ਹੈ, ਹਟਦੀ ਤਾਂ ਹੁਣ ਤੂੰ ਆਪ ਨਹੀਂ, ਹੁਣ ਵੀ ਮੈਨੂੰ ਕਹਿ ਕੇ ਹਟੀ ਆ, ਜਾਂ ਉਦੋਂ ਪੁੱਛ ਲੈ।
ਪੁੱਠਾ ਪੰਗਾ ਲੈ ਲੈ ਜੱਟ ਗਿਆ ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ।
ਸਹੀ ਗੱਲ ਆ। ਕਿੱਦਾਂ ਦੁਬਾਰਾ ਸੁਣਾ ਚਾਚੀ। ਨਹੀਂ ਬਣਾਉਂਦਾ, ਇੱਧਰ ਨੂੰ ਕੀਤਾ ਕੈਮਰਾ।
ਮੈਨੂੰ ਵੀ ਆ।
ਆਹ ਦੇ ਭੂਆ ਨੂੰ ਹੀ ਆ।
ਆਵਾਜ਼ ਤਾਂ ਆਂਦੀ ਆ।
ਆਵਾਜ਼ ਹੀ ਆਉਂਦੀ, ਕਿਸੇ ਨੂੰ ਕੀ ਪਤਾ ਹੁਣ
ਆਹੋ, ਆ ਤੇ ਮੇਰੀ ਫੋਟੋ ਆਈ ਓ।
ਕਿਹੜੀ ਆ ਭੂਆ ਆ। ਚਾਚੀ ਨੇ ਸੁਣਾਇਆ ਸੀ ਗਾਣਾ। ਚਾਚੀ ਕਿੱਦਾਂ ਸੀ? ਪੁੱਠਾ ਪੰਗਾ।
ਲੈ ਲੈ ਜੱਟ ਗਏ,
ਹਾਂ ਅੱਗੇ
ਐਵੇਂ ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ।
ਗੱਲ ਸੁਣ, ਫੇਰ ਤੂੰ ਕਹਿੰਦੀ ਆ ਵੀ ਮੈਂ ਮੈਨੂੰ ਛੱਡਿਆ ਹਨਾ ਹੱਥ ਜੋੜ ਕੇ, ਹੁਣ ਤੂੰ ਪੰਗੇ ਆਪ ਲੈਂਦੀ ਆ।
ਹਾਂ,
ਆ ਹੁਣ ਤੂੰ ਕਹਿ ਕੇ ਹਟੀ ਆ ਦਾਦੀ ਨੂੰ ਕੋਈ ਪਤਾ ਨਹੀਂ ਕੀ ਕਰਦੇ ਹੈਂ।
ਚੰਗਾ ਇਦਾਂ ਹੀ ਸਹੀ। ਉਹਨਾਂ ਨੂੰ ਪੰਗੇ ਲੈਣੇ ਨਹੀਂ ਆਉਂਦੇ, ਮੈਨੂੰ ਬਹੁਤ ਆਉਂਦੇ ਪੰਗੇ ਲੈਣੇ।
ਸਹੀ ਗੱਲ ਆ, ਜੜ ਤਾਂ ਤੂੰ ਹੀ ਆ।
ਸਾਹ ਦੀ ਜੜ।
ਏਦਾਂ ਹਿਲਾਣਾ ਇਹਨੂੰ, ਠੀਕ ਆ। ਸਿੱਖ ਲਾ ਭੂਆ ਹੁਣ, ਭੂਆ ਸਿੱਖ ਲਾ ਦੇ ਹੁਣ, ਫੇਰ ਨਾ ਮੈਨੂੰ ਕਹੀਂ ਕੱਲ ਨੂੰ ਆਪਣਾ, ਕੱਲ ਨੂੰ ਹੁਣ ਤੈਨੂੰ ਆਪ ਬਣਾਉਣਾ ਪੈਣਾ ਆ।
ਹਾਂ
ਕੱਲ ਨਹੀਂ ਮੈਂ ਹੋਣਾ ਇੱਥੇ ਹੁਣ। ਚਾਚੀ ਤੂੰ ਵੀ ਸਿੱਖ ਲਾ, ਫਿਰ ਮੈਨੂੰ ਬਾਅਦ ਚ ਕਹੂੰਗੀ ਵੀ ਮੈਨੂੰ ਦੱਸ ਕਿੱਦਾਂ ਬਣਾਉਣਾ। ਪੰਦਰਾਂ ਕੁ ਮਿੰਟ ਹੋਏ ਆ ਅਜੇ ਤਾਂ, ਘੰਟੇ ਤੋਂ ਉੱਪਰ ਲੱਗ ਜਾਣਾ ਇਹਨੂੰ ਹਜੇ ਏਦਾਂ ਹੀ। ਅੱਗ ਤੇਜ਼ ਕਰਦੇ ਭੂਆ, ਭੂਆ ਅੱਗ ਤੇਜ਼ ਕਰਦੇ ਆ ਇਹਨੂੰ।
ਹਾਂ।
ਗੈਸ ਵਾਲੀ ਭੱਠੀ ਹੋਵੇ ਤੇ ਛੇਤੀ ਕੱਢਦਾ ਦੁੱਧ।
ਨਹੀਂ ਏਦਾਂ ਬਣਾ ਚਾਚੀ, ਏਦਾਂ ਬਣਾਉਣਾ ਚਾਹੀਦਾ ਪਤਾ ਤੈਨੂੰ, ਹੌਲੀ ਹੌਲੀ ਅੱਗ ਤੇ, ਪਤਾ?
ਆਹੋ, ਓਦਾਂ ਵਧੀਆ ਬਣ।
ਫੇਰ ਕਾਹਤੇ ਕਹੀ ਜਾਂਦੀ ਆ ਤੇਜ਼ ਕਰ ਦੋ ਅੱਗ? ਪਤਾ ਕੁਛ ਨਹੀਂ ਹੈਗਾ ਚਾਚੀ ਤੈਨੂੰ।
ਚੱਲ ਇੰਨਾ ਕੁ ਤਾਂ ਬਣ ਜੂ, ਜੇ ਜ਼ਿਆਦਾ ਬਣਾਉਣਾ ਹੋਵੇ।
ਜ਼ਿਆਦਾ ਬਣਾਉਣਾ ਹੀ ਕਾਹਤੇ ਆ, ਬੰਦੇ ਉਨੇ ਗਏ ਹੁਣ ਘਰ 'ਚ। ਤੂੰ ਤਾਂ ਕਹਿ ਚਾਚੀ ਹੁਣ ਮੁੱਕਰ ਗਈ, ਕਹਿੰਦੀ ਖਾਣਾ ਨਹੀਂ ਮੈਂ। ਮੇਰਾ ਜੇ ਮੈਂ ਕੱਲ ਨੂੰ ਨਾ ਕੌਲੀ ਹੱਥ 'ਚ ਦੇਖ ਲਈ। ਭਾਬੀ ਖਾਣਾ ਆ? ਨਹੀਂ ਭਾਬੀ ਮੁੱਕਰ ਗਈ, ਦੋ ਜਣੀਆਂ ਮੁੱਕਰ ਗਈਆਂ ਹੁਣ ਨਹੀਂ।
ਵੇਲਾ ਬਣਾਉਣ ਨੂੰ, ਪਿੰਨੀਆਂ ਬਣਾਉਣ ਨੂੰ ਐਡੀ ਬੜੀ ਕੜਾਹੀ ਵੀ ਲਿਆਂਦੀ ਓ ਆ।
ਪਿੰਨੀਆਂ ਹੁਣ ਗਰਮ ਜੂਨ 'ਚ ਬਣਾਉਣੀਆਂ ਆ,
ਹੁਣ ਚੌਲਾਂ ਦੀਆਂ ਬਣਾ ਲੈਣੀਆਂ ਠੰਡੀਆਂ।
ਚੌਲਾਂ ਦੀਆਂ ਪਿੰਨੀਆਂ।
ਹੂੰ।
ਕਮਾਲ ਆ ਯਾਰ, ਇੱਕ ਪਤਾ ਨਹੀਂ ਕਿੱਥੋਂ ਨੁਕਸੇ ਜੇ ਕੱਢਦੀ ਰਹਿੰਦੀ ਚਾਚੀ।
ਹੂੰ, ਚੌਲਾਂ ਦਾ ਆਟਾ ਵੀ ਆ ਗਿਆ ਬਠਿੰਡੇ ਤੋਂ।
ਕਿਹੜੀਆਂ ਰੈਸਪੀਆਂ ਕੱਢਦੀ ਰਹਿੰਦੀ ਚਾਚੀ ਤੂੰ?
ਕੱਢਦੀ ਰਹਿੰਦੀ ਮੈਂ, ਮਾਲਵੇ ਦੀ ਆ ਜੱਟੀ, ਪਤਾ ਤੈਨੂੰ।
ਮਾਲਵੇ ਦੀ ਹੈ ਨਾ ਚਾਚੀ ਤੂੰ?
ਚਾਚੀ ਐਨ ਧੁਰ ਪੈ ਜਾਂਦਾ ਨਾ ਬਾਰਡਰ ਹੀ, ਰਾਜਸਥਾਨ ਦਾ ਬਾਰਡਰ ਹੀ ਪੈ ਜਾਂਦਾ ਮੋਰੇ।
ਹਾਂ, ਦੂਰ ਆ ਤਾਂ ਬਠਿੰਡੇ ਲਾਗੇ ਤਾਂ।
ਬਠਿੰਡੇ ਤੋਂ ਲਿਆਂਦੀ ਉਹ ਆ। ਚਾਚੀ ਦਾਜ ਚ ਜੀਪ ਲੈ ਕੇ ਆਈ ਸੀ, ਲੰਡੀ ਜੀਪ ਦਾ ਹਨਾ, ਡੱਬ ਵਾਲੀ ਤੋਂ ਲੰਡੀ ਜੀਪ ਲੈ ਕੇ ਆਈ ਸੀ ਚਾਚੀ। ਕਿੱਥੇ ਚਾਚੀ ਉਹ ਜੀਪ ਹੋਏ ਹੁਣ?
ਉਹ ਖੜੀ ਉੱਥੇ ਛੱਡ ਚ।
ਕਾਲੇ ਰੰਗ ਦੀ।
ਹੋਰ।
ਉਹ ਉਹ ਲਿਆਂਦੀ ਸੀ ਚਾਚੀ ਨੇ, ਉਹ ਦੁਬਾਰਾ ਹੁਣ ਦੁਬਾਰਾ ਤਿਆਰ ਕਰਾਈ ਸੀਗੀ।
ਉਹ ਸਾਡੀ ਸਾਡੀ ਇਹ ਘੰਟੀ ਕੀ ਲੱਗਦਾ।
ਦੁਬਾਰਾ ਤਿਆਰ ਕਰਾਈ ਹੈ ਨਾ ਹੁਣ ਉਹ ਚਾਚੀ ਨੇ, ਆਜ਼ਾਦੀ ਲਿਆਂਦੀ ਉਹ ਸੀਗੀ ਵਿਆਹ ਦੀ।
ਪੁਰਾਣੀ ਹੋ ਪੁਰਾਣੀ ਹੋ ਗਈ ਸੀ ਹਨਾ।
ਚਾਚੀ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ? ਚਾਚੀ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਪੰਜਾਹ ਸਾਲ।
ਮੈਂ ਤਾਂ ਇਹਨਾਂ ਨੂੰ ਕਹੀ ਜਾਂਦਾ ਭੂਆ ਇੱਥੇ ਬਲਬ ਲਾ ਦਿਓ ਇੱਕ, ਮੰਨਦੇ ਨਹੀਂ ਇਹ, ਹੁਣ ਮੈਂ ਦੱਸ ਕੀ ਕਰਾਂ। ਭੂਆ ਕੁਲਫੀ ਖਾਣੀ ਆ?
ਲੈ ਭੁੱਲ ਕੁਲਫੀ ਖਾਣੀ ਤਾਂ।
ਮੈਂ
ਹੁਣ ਨਹੀਂ ਖਾਣੀ?
ਫੇਲੜਾ ਪੀਣਾ ਦੁੱਧ ਲੈਣੇ ਲੈ।
ਅੱਧਾ ਘੰਟਾ ਪੂਰਾ ਹੋ ਗਿਆ।
ਹੈਂ, ਦੁੱਧ ਰੱਖੇ ਨੂੰ ਅੱਧਾ ਘੰਟਾ ਹੋ ਗਿਆ।
ਹੂੰ ਮੈਨੂੰ ਲੱਗਦਾ ਅੱਧਾ ਘੰਟਾ ਤਾਂ ਅੱਧੇ ਤੋਂ ਜ਼ਿਆਦਾ ਹੋਰ ਲੱਗ ਜਾਣਾ ਹਜੇ।
ਅੱਛ ਲੈ। ਲੱਗਣਾ।
ਆਹ ਟਾਈਮ ਤਾਂ ਜੇ ਲੱਗਣਾ ਹੈ।
ਮੈਂ ਤਾਂ ਅੱਧਾ ਅੱਧਾ ਘੰਟਾ ਮੇਰਾ ਕੰਮ ਹਜੇ ਪਿਆ, ਮੈਂ ਕਰਨਾ ਜਾਨੂੰ।
ਜਾਂ ਤੂੰ ਆਪਣਾ ਅੰਮਾ ਕੰਮ ਨਿਬੇੜ ਲਾ ਉੱਧਰ, ਮੈਨੂੰ ਮੈਂ ਇੱਧਰੋਂ ਭਾਂਡੇ ਭੁੰਡੇ ਧੋ ਲੈਣੇ ਆ ਫੇ। ਤੂੰ ਜਾਨ ਉੱਧਰ ਕੱਪੜੇ ਧੋ ਲਾ, ਮੈਂ ਭਾਂਡੇ ਧੋ ਲੈਣੇ ਇੱਧਰ। ਭੂਆ ਤਾਂ ਚੱਲ ਵਿਹਲੀ ਬੈਠੀ ਆ ਜਦ ਦੀ, ਮੈਂ ਹੀ ਨਿਬੇੜਤਾ ਆਹ ਵਾਲਾ ਕੰਮ ਤਾਂ ਭੂਆ ਦਾ। ਜਾਨੂੰ ਮੈਂ ਆਹ ਕਰ ਦੇਣਾ ਆ।
ਪੁੱਛਣਾ ਫੜਾ ਦੇ ਉਹਨੂੰ ਫਿਰ।
ਉਹ ਆਵੇ ਜਾਣਦਿਆਂ ਨੇ ਕੋਈ ਕੰਮ ਸਿਖਾਲਿਆ ਨਹੀਂ ਤਾਂ ਤੇਰੀ ਦਾਦੀ ਨੂੰ ਭਾਂਡੇ ਮਾਂਜਣ ਦਾ ਕੋਰਸ ਕਰਾਇਆ।
ਫੇਰ ਦਾਦੀ ਤੇ ਗੱਲ ਦੇਖ ਲੈ, ਪੰਗੇ ਪੰਗੇ ਆਪ ਲੈਣੀ ਤੂੰ ਹੁਣ ਦੇਖ ਲੈ।
ਜੇ ਮੈਂ
ਉਹਦੇ ਵਿੱਚ ਭਰਦਾ ਆ।
ਜੇ ਮੈਂ ਹੁੰਦੀ, ਅਸੀਂ ਹੁੰਦੀਆਂ ਇਕੱਲੀਆਂ, ਫੇਰ ਤਾਂ ਕੋਰਸ ਹੋ ਜਾਂਦਾ।
ਹੂੰ ਹੂੰ
ਇੱਥੇ ਤਾਂ ਜਾਂ ਪਈਆਂ ਜਾਇਆ ਛੇ ਕਨਾਲ ਦੀ, ਕਿਹਨੂੰ ਕਿਹਨੂੰ ਕੋਰਸ ਕਰਾਉਂਦੇ।
ਮੇਰੀ ਗੱਲ ਸੁਣ, ਗੱਲ ਤੂੰ ਫੇਰ ਦਾਦੀ ਤੇ ਲੈ ਕੇ ਜਾਂਦੀ, ਫੇਰ ਤੂੰ ਕਹਿੰਦਾ ਲੜਦੀ ਆ।
ਉਹ ਛੋਟੇ ਪਾਈ ਨਾ ਵਿੱਚ।
ਉਹ ਉਹ ਤਾਂ ਲੜਿਆ ਲੜੀ ਤਾਂ ਜਾਣਾ ਆ, ਚਾਹੇ ਉਹਨੂੰ ਕੁਛ ਕਹੀਏ ਚਾਹੇ ਨਾ ਕਹੀਏ।
ਹੂੰ
ਕੱਲ ਤਾਂ ਚੀਕੂ ਖਾਂਦੀਆਂ ਸੀ ਬੈਠੀਆਂ ਦੋਏ ਜਣੇ।
ਕੱਲ ਮੈਂ ਕੱਲ ਮੈਂ ਕਿਹਾ ਕਿਹਾ ਮੈਂ ਤਾਂ
ਉਹ ਯਾਰ ਸਵੇਰੇ ਤਾਂ ਤੁਸੀਂ ਬੈਠੀਆਂ ਸੀ ਉੱਥੇ, ਉੱਥੇ ਚੀਕੂ ਖਾਣ ਲੱਗੀਆਂ ਸੀ, ਪਪੀਤਾ ਪਪੀਤਾ ਤੇ ਚੀਕੂ ਖਾਣ ਲੱਗੀਆਂ ਸਵੇਰੇ ਬੈਠੀਆਂ ਤੁਸੀਂ।
ਕਿੱਥੇ ਹੈਂ? ਕੱਲ ਸਵੇਰੇ ਦੀ ਗੱਲ ਹੈ, ਕੱਲ ਸਵੇਰੇ ਪਤੀਸਾ ਦਿੱਤਾ ਮੈਨੂੰ।
ਆਹੋ ਖੋਆ ਰੈਡੀ ਆ ਹੁਣ, ਪਾ ਦਈਏ ਵਿੱਚ, ਹੁਣ ਗਜਰੇਲਾ ਪਾ ਦਈਏ ਵਿੱਚ।
ਸਾਰੀਆਂ ਪਾ ਦੇਵਾਂ ਤੇ ਰੱਖ ਦੇਵਾਂ ਅੱਧੀਆਂ?
ਹਾਂ ਵੀ ਜਿਹੜਾ ਹੈਗਾ ਪੂੰਝ ਕੇ ਪਾ ਦੇ ਤਾਂ।
ਲੈ ਭੂਆ ਇਦਾਂ ਨਾ ਹੋਵੇ ਕਿਤੇ ਹੁਣ ਖੋਆ ਦਿਸੇ ਹੀ ਨਾ ਵਿੱਚ, ਇਦਾਂ ਨਾ ਹੋਵੇ ਖੋਆ ਦਿਸੇ ਹੀ ਨਾ ਵਿੱਚ ਹੁਣ।
ਹੈਂ?
ਥੋੜਾ ਜਿਹਾ ਖੋਆ ਫੇਰ ਦੁਬਾਰਾ ਦੂਆ ਕਰਕੇ ਵਿੱਚ ਪਾਤਾ। ਮੈਂ ਤਾਂ ਕਹਿੰਦੀ ਥੋੜ੍ਹੀਆਂ ਗਾਜਰਾਂ ਰੱਖ ਲੈਂਦੇ।
ਅੱਛਾ ਡਰਾਈ ਫਰੂਟਸ ਨਹੀਂ ਬਣੇ ਜਿੱਦਾਂ ਕਿੱਦਾਂ ਕਰਕੇ
ਦਾਖਾਂ ਪਾ ਦਾਂਗੇ ਹੁਣ ਹੁਣ ਬਦਾਮ ਪੀਸੇ ਹੋਏ ਨੇ ਹੁਣ।
ਏਦਾਂ ਹੀ ਪਾ ਦਾਂ ਮਾੜੇ ਮਾੜੇ, ਵਧੀਆ ਲੱਗਦੇ ਵਿੱਚ ਇਦਾਂ। ਕਿ ਭੂਆ ਹੁਣ ਤਿਆਰ ਆ? ਹੁਣ
ਹਾਂ।
ਚੱਕ ਦਈਏ ਫੇ ਹੁਣ।
ਹੋਰ ਹੁਣ ਦੇਖ ਲੈ ਲੂਣ ਇਹਦਾ।
ਲੂਣ,
ਹੋਰ
ਇਹ ਲੂਣ ਵਾਲਾ ਤਾਂ ਨਹੀਂ ਬਣਾਤਾ ਸੱਚੀ ਕਿਤੇ ਭੂਆ?
ਹੈਂ?
ਸੱਚੀ ਤਾਂ ਨਹੀਂ ਲੂਣ ਵਾਲਾ ਬਣਾਤਾ?
ਬਣਾਤਾ।
ਆ ਜਾਓ ਵੀ ਹੁਣ ਜਿਹਨੇ ਜਿਹਨੇ ਖਾਣਾ ਆ, ਜਲਦੀ ਜਲਦੀ ਆ ਜਾਓ। ਹਨਾ ਭੂਆ?
ਹੈਂ?
ਤੂੰ ਕਹ ਜਿਹਨੇ ਜਿਹਨੇ ਆਣਾ ਜਲਦੀ ਜਲਦੀ ਆ ਜਾਓ।
ਆਉਣਾ ਕਿਹਨੇ ਹੁਣ ਇੱਥੇ?
ਹਾਂ ਆਣਾ ਨਹੀਂ ਕਿਸੇ ਨੇ?
ਅੱਧੇ ਹੀ ਆਉਣਾ।
ਤੂੰ ਕਹ ਸਵੇਰ ਨੂੰ ਆ ਜਾਓ ਫੇਰ ਜਿਹਨੇ ਜਿਹਨੇ ਆਣਾ, ਕਹਿ ਦੇ ਸਾਰਿਆਂ ਨੂੰ।
ਜਿੰਨ ਨੇ ਆਉਣਾ ਸਵੇਰ ਨੂੰ ਆ ਜਾਓ।
ਫੇਰ ਨਾ ਗਿਆ ਤੂੰ ਕਹ ਸਾਰਾ ਖਾ ਲੈਣਾ ਮੈਂ।
ਨਹੀਂ ਅੱਗ ਲੱਗੀ ਡੈਣਿਆਂ ਮੈਂ। ਹੈਂ?
ਚੱਲ ਚੱਕ ਭੂਆ, ਲਾ ਲਾ ਫੇਰ ਹੁਣ,
ਤੇ ਲਾ ਦੇ ਹੁਣ,
ਲਾ ਲਾ ਹੁਣ, ਬੜਾ ਦਿਲ ਕਰਦਾ ਖਾਣ ਨੂੰ, ਜਲਦੀ ਜਲਦੀ ਹੁਣ ਪਾ ਦੇ ਮੈਨੂੰ ਹੁਣ ਕੌਲੀ 'ਚ ਜਲਦੀ।
ਲਾ ਦੇ, ਲਾ ਦੇ ਕੁੜੇ।
ਅੰਮਾ ਲਾ ਦੇ ਮਾੜਾ ਜਿਹਾ ਕੌਲੀ 'ਚ ਪਾ ਦੇ ਮੈਨੂੰ ਹੁਣ, ਚੱਲ ਜਲਦੀ ਕਰ। ਆ ਮੈਂ ਬਣਾਇਆ ਸਾਰਾ ਇਕੱਲੇ ਨੇ, ਮੈਂ ਬਣਾਇਆ ਨਾ ਭੂਆ? ਭੂਆ
ਸਭ ਕੁਝ ਤਹੀਂ ਕੀਤਾ।
ਓਕੇ ਹੋ ਗਿਆ ਇਹਨੂੰ ਹੁਣ ਕੰਮ। ਓਏ ਹੋਏ ਹੋਏ ਸਵਾਦ ਆਇਆ ਪਿਆ ਪੂਰਾ। ਅੰਮਾ ਇਹਦਾ ਹਿਲਾ ਨਾ ਹੁਣ, ਜਲਦੀ ਜਲਦੀ ਕੌਲੀ 'ਚ ਪਾ ਤੇ ਮੈਂ ਜਾਵਾਂ ਹੁਣ ਅੰਦਰ ਨੂੰ।
ਲੈ ਕੇ ਜਾਣਾ ਤੈਂ?
ਅੰਦਰ ਖਾਣਾ ਹੈ ਹੁਣ ਮੈਂ ਜਾ ਕੇ,
ਲੈ ਜਾ ਫਿਰ।
ਪਾ ਦੇ ਜਲਦੀ। ਸਿਰਾ ਲੱਗਿਆ ਪਿਆ ਸਿਰਾ। ਆ ਜਾਓ ਹੁਣ ਜਿਹਨੇ ਜਿਹਨੇ ਖਾਣਾ ਜਲਦੀ ਆ ਜਾਓ, ਨਹੀਂ ਆਣਾ ਤਾਂ ਮਰਜ਼ੀ ਆ ਤੁਹਾਡੀ। ਫੇ ਹੁਣ ਇੰਨਾ ਨਹੀਂ ਜ਼ੋਰ ਪਾਉਣਾ ਹੈਗਾ ਅਸੀਂ, ਹੈਗਾ ਅੱਗੇ ਥੋੜਾ ਹੀ ਬਣਾਇਆ ਆ। ਸੌਂਨੇ ਭੂਆ ਹੁਣ ਇੱਧਰ ਸੋਣਾ ਮੇਰੇ ਵੱਲ,
ਹੋਰ ਕਿੱਧਰ?
ਮੇਰੇ ਘਰ 'ਚ ਸੋਣਾ ਕਿ ਆਪਣੇ 'ਚ?
ਨਾ ਆਪਣੇ ਚ ਸੋਣਾ, ਮੈਂ ਨੀ ਤੇਰੇ ਘਰ ਚ ਸੋਣਾ।
ਆ ਜਾ ਇੱਧਰ, ਇੱਧਰ ਸੌਂ ਜਾ ਅੱਜ।
ਨਹੀਂ ਦੇ। ਹਾਂ, ਨਾ।
ਚੱਲ ਚੰਗਾ ਫੇ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
Good night.
Good night, good night.
Good night ਕਹਿ ਉੱਚੀ ਦੇਣੀ।
ਹਾਂ।